ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਡੇਲੀ TOPNEWS। ਇਸ ਵਕਤ ਆਪਾਂ ਖੜੇ ਹਾਂ ਪਿੱਲਰਾਂ ਦੇ ਕੋਲ। ਪੁਲ ਜਿਹੜਾ ਆਦਮਪੁਰ ਦੀ ਕਹਿ ਲਓ ਕਿ ਇੱਕ ਵੱਡੀ ਮੁਸੀਬਤ ਕਹਿ ਸਕਦੇ ਹਾਂ, ਕਿਉਂਕਿ ਜੇਕਰ ਆਪਾਂ ਪੁਲ ਦੀ ਗੱਲ ਕਰੀਏ, ਇਹ ਮੇਰੇ ਹਿਸਾਬ ਨਾਲ 2014 ਤੇ ਹੁਣ 25 ਹੋ ਗਏ, 11 ਸਾਲ ਸਰੀਏ ਦਿਖਾਈ ਦੇ ਰਹੇ ਆ ਆਦਮਪੁਰ 'ਚ। ਤੇ ਤੁਸੀਂ ਦੇਖੋ, ਇਹ ਆਦਮਪੁਰ ਦਾ ਜਿਹੜਾ ਰੋਡ ਆ, ਇਹਦੇ ਵਿੱਚ ਪੁਲ ਹੀ ਪੁਲ ਆ। ਇਹ ਪੁਲ ਦੇ ਮਤਲਬ ਜਿਹੜੇ ਸਾਰੇ ਪਿੱਲਰ ਦਿਸ ਰਹੇ ਤੁਹਾਨੂੰ ਦੂਰ ਤੱਕ। ਅੱਜ ਲਾਈਵ ਹੋਣ ਦਾ ਇੱਕ ਮਕਸਦ ਹੋਰ ਆ, ਥੋੜਾ ਜਿਹਾ ਆਦਮਪੁਰ ਦੀ ਸ਼ਾਨ ਨੂੰ ਵਧਾਉਣ ਲਈ ਨਗਰ ਕੌਂਸਲ ਵੱਲੋਂ ਕੋਸ਼ਿਸ਼ ਕੀਤੀ ਆ ਕਿ ਇਹ ਜਿਹੜੇ ਪੁਲ ਆ, ਇਹਦੇ ਤੇ ਇਸ਼ਤਿਹਾਰ ਲੱਗਦੇ ਆ ਤੇ ਇਸ਼ਤਿਹਾਰ ਨਾ ਲੱਗਣ ਕਰਕੇ ਖੂਬਸੂਰਤ ਬਣ ਜਾਵੇ। ਤੇ ਦੇਖੋ, ਇੱਥੋਂ ਖੜੇ ਆਪਾਂ, ਇਹ ਜੰਗਾਲ ਲੱਗ ਗਿਆ ਇਹਨਾਂ ਨੂੰ, ਇਹ ਪੁਲ ਨੂੰ। ਆਪਾਂ ਸੋਚਦੇ ਕਿ ਜੇਕਰ ਇਹ ਸਰਵਿਸ ਲਾਈਨ ਨਾ ਬਣਦੀ ਤੇ ਆਦਮਪੁਰ ਵਾਲਿਆਂ ਦਾ ਕੀ ਹਾਲ ਹੁੰਦਾ। ਜਦੋਂ ਸਰਵਿਸ ਲਾਈਨ ਨਹੀਂ ਸੀ, ਧੂੜ, ਘੱਟਾ, ਮਿੱਟੀ, ਬਿਜ਼ਨਸ ਠੱਪ ਹੋ ਕੇ ਰਹਿ ਗਿਆ ਆਦਮਪੁਰ ਦੇ ਦੁਕਾਨਦਾਰਾਂ ਦਾ। ਧਰਨੇ ਵੀ ਲੱਗ ਗਏ, ਇੱਥੇ ਤੱਕ ਕਿ ਆਦਮਪੁਰ ਦੀ ਉਹ ਪੁਲ ਨਿਰਮਾਣ ਸੰਘਰਸ਼ ਕਮੇਟੀ ਵੀ ਬਣ ਗਈ ਸੀ ਕਿ ਜੀ ਪੁਲ ਬਣਾਓ, ਪਰ ਕਿਤੇ ਨਾ ਕਿਤੇ ਸਰਵਿਸ ਲਾਈਨ ਬਣਨ ਨਾਲ ਉਹ ਕਮੇਟੀ ਵੀ ਚੁੱਪ ਹੋ ਗਈ। ਪਤਾ ਨਹੀਂ ਕਿਉਂ ਚੁੱਪ ਹੋਈ ਆ। ਪਰ ਫਿਰ ਕੀ ਹੋਇਆ, ਇਹ ਜਿਹੜੇ ਸਰੀਏ ਸੀ, ਲੋਕਾਂ ਨੇ ਇਸ ਪੁਲ ਦਾ ਫਾਇਦਾ ਲਿਆ ਕਿ ਉਹ ਵੀ ਕੀ ਕਰਨ, ਐਡ ਲਾਉਣੀ ਸ਼ੁਰੂ ਹੋ ਗਈ, ਪੋਸਟਰ ਲੱਗਣੇ ਸ਼ੁਰੂ ਹੋ ਗਏ। ਤੇ ਜਦੋਂ ਪੋਸਟਰ ਲੱਗਣੇ ਸ਼ੁਰੂ ਹੋ ਗਏ ਤਾਂ ਨਗਰ ਕੌਂਸਲ ਜਾਂ ਐਸਡੀਐਮ ਸਾਹਿਬ ਨੇ ਫਿਰ ਲਾਇਆ ਕਿ ਜਿਹੜਾ ਵੀ ਇਸ ਪੁਲ ਤੇ ਇਸ਼ਤਿਹਾਰ ਲਾਊਗਾ, ਉਹਨੂੰ ਜੁਰਮਾਨਾ ਕੀਤਾ ਜਾਊਗਾ। ਫਿਰ ਗੱਲ ਨਹੀਂ ਬਣੀ, ਫਿਰ ਨਹੀਂ ਹਟੇ, ਫਿਰ ਪੋਸਟਰ ਲਾਉਣੇ ਸ਼ੁਰੂ ਹੋ ਗਏ। ਉਸ ਤੋਂ ਬਾਅਦ ਹੁਣ ਅਸੀਂ ਜਾ ਰਹੇ ਸੀ, ਦੇਖਿਆ ਕਿ ਪੁਲ ਤੇ ਬੜੇ ਵਧੀਆ ਡਿਜ਼ਾਈਨਿੰਗ ਹੋ ਰਹੀ ਆ, ਚਲੋ ਕੁਛ ਆਦਮਪੁਰ ਸੋਹਣਾ ਲੱਗੂਗਾ। ਬੇਸ਼ੱਕ ਇਹ ਜਿਹੜੇ ਪਿੱਲਰ ਆ ਇੱਦਾਂ ਰਹਿਣਗੇ, ਪਰ ਜਿਹੜੀ ਆਦਮਪੁਰ ਦੀ ਤਾਂ ਸਮਝ ਲਓ ਇਹ ਬਦਕਿਸਮਤੀ ਸਮਝ ਲਓ ਕਿ ਜਿਹੜਾ ਪੁਲ ਆ, ਦੁਕਾਨਾਂ ਵੀ ਢਾਈਆਂ ਗਈਆਂ, ਪਰ ਆਦਮਪੁਰ ਦਾ ਪੁਲ ਜਿਉਂ ਦਾ ਜਿਉਂ ਰਿਹਾ। ਰਾਜਨੀਤੀ ਭੇਟ ਚੜਿਆ ਕਹਿ ਲਓ, ਸਿੱਧੀ ਗੱਲ ਆ। ਇੱਕ ਦੂਜੇ ਨੂੰ ਦੋਸ਼ ਦੇ ਰਹੇ ਆ, ਇੱਕ ਦੂਜੇ ਨੂੰ ਪਾਰਟੀ, ਉਹ ਕਹਿੰਦਾ ਪਹਿਲਾਂ ਤੂੰ ਕੀਤਾ, ਤੂੰ ਕੀਤਾ। ਤੇ ਚਲੋ ਆਪਾਂ ਇਹ ਵੀ ਨਹੀਂ ਗੱਲ ਕਰਦੇ। ਅੱਜ ਮਕਸਦ ਜਿਹੜਾ ਆਪਣਾ ਇਹ ਆ ਕਿ ਅੱਜ ਲਾਈਵ ਕਿਉਂ ਹੋਇਆ ਆ। ਦੇਖੋ ਤੁਸੀਂ ਲਾਈਵ ਤਸਵੀਰਾਂ। ਆਦਮਪੁਰ 'ਚ ਰੁੱਖ ਲਗਾਓ, ਵਾਤਾਵਰਨ ਬਚਾਓ, ਨਗਰ ਕੌਂਸਲ ਆਦਮਪੁਰ। ਇਹਦੇ ਵੱਲੋਂ ਇਹ ਇਸ਼ਤਿਹਾਰ ਇਹ ਸੋਹਣਾ ਬਣਾਉਣ ਲਈ ਆਦਮਪੁਰ ਨੂੰ।
ਆਹ ਥੱਲੇ ਵੀ ਉਹਨਾਂ ਨੇ ਲਿਖ ਦਿੱਤਾ ਕਿ ਇਸ਼ਤਿਹਾਰ ਲਗਾਉਣ ਜਾਂ ਲਿਖਣ ਤੇ 5000 ਰੁਪਈਆ ਜੁਰਮਾਨਾ ਹੋਵੇਗਾ। ਚਲੋ ਇਹ ਵੀ ਦੇਖਦੇ ਆ ਕਿ ਕਿਹਨਾਂ ਕਿਹਨਾਂ ਨੂੰ 5000 ਜੁਰਮਾਨਾ ਹੁੰਦਾ ਆ, ਨਗਰ ਕੌਂਸਲ ਕਿਹਨਾਂ ਕਿਹਨਾਂ ਨੂੰ ਕਰਦੀ ਆ। ਅੱਛਾ ਚਲੋ, ਇਹ ਇੱਕ ਖੂਬਸੂਰਤੀ ਹੋ ਗਈ ਆਦਮਪੁਰ ਦੀ ਕਿ ਜਿਹੜਾ ਇਹ ਲੱਗ ਗਿਆ। ਉਹ ਦੇਖੋ ਸਾਹਮਣੇ ਵੀ ਤੁਸੀਂ ਦੇਖ ਸਕਦੇ ਆ, ਮੈਂ ਤੁਹਾਨੂੰ ਕਲੋਜ਼ ਕਰਕੇ ਦਿਖਾਉਣਾ, ਉੱਥੇ ਵੀ ਲੱਗ ਗਿਆ, ਉਹ ਵੀ ਸੋਹਣਾ ਲੱਗ ਗਿਆ, ਲੱਗਣਾ ਚਾਹੀਦਾ ਆ। ਇਹ ਵੀ ਬਣ ਗਿਆ, ਇਹ ਵੀ ਬਣ ਗਿਆ। ਇਹ ਕੀ ਆ ਜੀ? ਇਹ ਕੀ ਆ? ਇਹ ਕਿਹੜੀ ਆ?
ਇਹ ਸੰਤ ਬਾਬਾ ਭਗਤ ਸਿੰਘ ਯੂਨੀਵਰਸਿਟੀ।
ਇਹ ਸਰਕਾਰ ਤੌਰ ਤੇ ਨਹੀਂ ਲੱਗ ਰਿਹਾ, ਨਗਰ ਕੌਂਸਲ ਵੱਲੋਂ?
ਨਹੀਂ, ਜਿੱਦਾਂ ਸਪਾਂਸਰ ਇਹ ਕਰ ਰਹੇ ਆ ਨਾ।
ਸਪਾਂਸਰਡ ਇਹ ਕਰ ਰਹੇ ਆ?
ਹਾਂ,
ਸੰਤ ਬਾਬਾ ਭਗਤ ਸਿੰਘ ਯੂਨੀਵਰਸਿਟੀ ਵਾਲੇ।
ਹਾਂਜੀ, ਇਹ ਸਪਾਂਸਰ ਕਰ।
ਇਹਨਾਂ ਨੇ ਤੁਹਾਨੂੰ ਕਿਹਾ ਵੀ ਸਾਰੇ ਲਾਓ। ਚਲੋ ਫਿਰ ਇਹਨਾਂ ਦਾ ਪੰਜਾਬੀ ਚ ਕਹਿ ਲਓ ਸੂਤ ਵੀ ਲੱਗ ਗਿਆ।
ਐਡ ਤਾਂ ਲੱਗਣੀ।
ਹਾਂ ਵੀ ਉਹੀ ਮੈਂ ਕਹਿੰਦਾ ਬਈ ਇਹਨੂੰ ਸੂਤ ਲਾਉਣਾ ਪੰਜਾਬੀ ਚ ਕਹਿੰਦੇ ਆ। ਉਹਦਾ ਜੁਰਮਾਨਾ ਆ ਆਮ ਲੋਕਾਂ ਲਈ, ਇਹਨਾਂ ਨੇ ਆਹ ਲਿਖਾਤਾ। ਤੇ ਦੇਖ ਲਓ ਤੁਸੀਂ ਜੀ, ਯੂਨੀਵਰਸਿਟੀ ਵਾਲਿਆਂ ਦਾ ਵੀ, ਚਲੋ ਉਹਦਾ ਵੀ ਐਡ ਦੇ ਪੈਸੇ ਲੱਗਣੇ ਸੀ, ਉਹਨਾਂ ਨੇ ਕਿਹਾ ਇਹ ਆਪਾਂ ਮੈਸੇਜ ਵੀ ਦੇਣੇ ਆ, ਨਾਲੇ ਕੋਈ ਕੁਝ ਕਹੂਗਾ ਵੀ ਨਹੀਂ। ਚਾਹੀਦਾ ਤੇ ਚਲੋ ਸਰਕਾਰ ਨੂੰ ਸੀ, ਉਹਨਾਂ ਨੇ ਸਪਾਂਸਰ ਕਰਤਾ। ਇਹਦਾ ਮਤਲਬ ਜੇ ਕਿਸੇ ਗਰੀਬ ਨੇ ਐਡ ਲਾਉਣੀ ਆ, ਉਹਦਾ ਫਿਰ ਪੋਸਟਰ ਪਾੜਿਆ ਜਾਊਗਾ। ਆਹ ਦੇਖੋ ਫਿਰ, ਆਹ ਤਾਂ ਲਿਖ ਦਿੱਤਾ ਉੱਤੇ, ਯੂਨੀਵਰਸਿਟੀ ਦਾ ਨਾਂ ਵੀ ਲਿਖ ਦਿੱਤਾ। ਆਹ ਡਿਜ਼ਾਈਨਿੰਗ ਹੋ ਰਹੀ ਆ। ਚਲੋ ਇਹ ਵੀ ਆਪਣੀ ਐਡ ਕਰਨ ਦਾ ਇੱਕ ਸੋਹਣਾ ਤਰੀਕਾ ਲੱਭ ਲਿਆ ਆ, ਪਰ ਨਗਰ ਕੌਂਸਲ ਦਾ ਨਾਂ ਆ। ਬਾਕੀ ਐਸਡੀਐਮ ਸਾਹਿਬ ਨੂੰ ਵੀ ਸਵਾਲ ਕਰਾਂਗੇ ਇਸ ਗੱਲ ਬਾਰੇ ਕਿ ਇਹ ਫਿਰ ਜੇ ਸਪਾਂਸਰਡ ਸੀ, ਫਿਰ ਇਹਦਾ ਮਤਲਬ ਕੋਈ ਵੱਡੀ ਯੂਨੀਵਰਸਿਟੀ, ਕੋਈ ਵੱਡਾ ਇੰਡਸਟਰੀ ਹੈ, ਕੋਈ ਵੱਡਾ ਬਿਜ਼ਨਸਮੈਨ ਹੋਵੇ, ਉਹ ਇੱਥੇ ਲਿਖਾ ਲਵੇ ਆਪਣਾ ਪੁਲ ਤੇ। ਪਰ ਇੱਕ ਗੱਲ ਤਾਂ ਦੂਜੀ, ਜੇ ਦੂਜੇ ਪਾਸੇ ਦੇਖੀਏ, ਚਲੋ ਮੈਸੇਜ ਵਧੀਆ ਮਿਲ ਰਿਹਾ, ਇਹ ਵੀ ਨਾਲ ਦੀ ਗੱਲ। ਦੇਖੋ, ਨੈਗੇਟਿਵ ਪੋਜ਼ਿਟਿਵ ਦੋ ਚੀਜ਼ਾਂ ਨਾਲ ਚੱਲਦੀਆਂ। ਜੇ ਨੈਗੇਟਿਵ ਪੋਜ਼ਿਟਿਵ ਦੀ ਗੱਲ ਕਰੀਏ, ਨੈਗੇਟਿਵ ਪੋਜ਼ਿਟਿਵ ਚੱਲਦਾ ਕਿ ਇੱਕ ਪਾਸੇ ਚਲੋ ਉਹਨਾਂ ਨੇ ਫਾਇਦਾ ਲੈ ਲਿਆ, ਚਲੋ ਇਹ ਕਾਨੂੰਨ ਦਾ ਜਾਂ ਐਸਡੀਐਮ ਸਾਹਿਬ ਦਾ ਜਾਂ ਈਓ ਸਾਹਿਬ ਦਾ ਦੇਖਣਾ ਆ, ਅਸੀਂ ਤਾਂ ਇੱਕ ਸਵਾਲ ਹੀ ਕੀਤਾ ਆ ਉਹਨਾਂ ਨੂੰ। ਤੇ ਦੂਜਾ ਸਵਾਲ ਇਹ ਆ ਵੀ ਇੱਕ ਚਲੋ ਮੈਸੇਜ ਮਿਲ ਰਿਹਾ ਆ ਰੁੱਖ ਲਗਾਉਣ ਦਾ। ਤੀਜਾ ਸਵਾਲ ਇਹ ਵੀ ਆ, ਵਧੀਆ ਲੱਗਦਾ ਕਿ ਆਦਮਪੁਰ ਖੂਬਸੂਰਤ ਬਣ ਰਿਹਾ। ਅਸੀਂ ਤਾਂ ਮੁੱਦਿਆਂ ਦੀ ਗੱਲ ਕੀਤੀ ਆ, ਕਰਦੇ ਰਹਾਂਗੇ ਹਮੇਸ਼ਾ ਕਿ ਆਦਮਪੁਰ ਸਾਨੂੰ ਸੋਹਣਾ ਲੱਗਣਾ ਚਾਹੀਦਾ ਆ। ਸੋ ਆਦਮਪੁਰ ਜਿਹੜਾ ਸੋਹਣਾ ਲੱਗੇ। ਬਾਕੀ ਆਹ ਵੀ ਪੋਸਟਰ ਹੁਣ ਲੱਥੂਗਾ ਮੈਨੂੰ ਲੱਗਦਾ, ਜਿਹੜਾ ਤੁਸੀਂ ਦੇਖ ਰਹੇ ਆ। ਤੇ ਬਾਕੀ ਫਿਰ ਜਦੋਂ ਪੂਰਾ ਕਰਨਗੇ ਇਹ ਸਾਰੀ ਡਿਜ਼ਾਈਨਿੰਗ ਹੋਊਗੀ, ਫਿਰ ਤੁਹਾਡੇ ਨਾਲ ਜੁੜਾਂਗੇ। ਆਦਮਪੁਰ ਹੱਸਦਾ ਵੱਸਦਾ ਰਵੇ, ਆਦਮਪੁਰ ਖੂਬਸੂਰਤ ਰਵੇ, ਆਦਮਪੁਰ ਕਦੀ ਰਾਜਨੀਤਿਕ, ਇਹਦੇ ਮੁੱਦੇ ਰਾਜਨੀਤਿਕ ਭੇਟ ਨਾ ਚੜ੍ਹਨ, ਕਿਉਂਕਿ ਅਸੀਂ ਆਦਮਪੁਰ ਦੇ ਇੱਕ ਆਮ ਲੋਕ ਹਾਂ, ਵਸਨੀਕ ਹਾਂ, ਤੇ ਅਸੀਂ ਚਾਹੁੰਦੇ ਹਾਂ ਕਿ ਆਦਮਪੁਰ ਸਦਾ ਵਧੀਆ ਕੰਮ ਕਰਦੇ, ਪੂਰਾ ਨਾਮ ਪੂਰੇ ਸੰਸਾਰ 'ਚ ਉਹਦਾ ਚਮਕੇ। ਇਹ ਉਮੀਦ ਨਾਲ ਫਿਰ ਦੋਸਤੋ ਮਿਲਦੇ ਹਾਂ। ਧੰਨਵਾਦ।